ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਪੇਸ ਰੇਸ, ਅਮਰੀਕਾ ਅਤੇ ਸੋਵੀਅਤ ਯੂਨੀਅਨ ਵਿਚਾਲੇ ਅੰਤਰਿਕਸ਼ ਦੀ ਦੌੜ। ਇਸ ਬਾਰੇ ਅੱਜ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਸ਼ੁਰੂਆਤ, ਪਿਛੋਕੜ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹਰ ਰੋਜ਼ ਆਕਾਸ਼ ਵੱਲ ਤੱਕਦੇ ਹਾਂ, ਪਰ ਕੀ ਤੁਸੀਂ ਕਦੇ ਸੋਚਿਆ ਕਿ ਇਨਸਾਨ ਨੇ ਕਿਵੇਂ ਅੰਤਰਿਕਸ਼ ਤੱਕ ਪਹੁੰਚ ਬਣਾਈ? ਇਹ ਇੱਕ ਦੌੜ ਸੀ, ਸਪੇਸ ਰੇਸ, ਜੋ ਸ਼ੁਰੂ ਹੋਈ ਦੂਜੇ ਵਿਸ਼ਵ ਯੁੱਧ ਤੋਂ ਬਾਅਦ, ਜਦ ਦੁਨੀਆ ਵਿੱਚ ਦੋ ਮਹਾਂ ਤਾਕਤਾਂ ਉੱਭਰੀਆਂ, Soviet Union U S S R, United States of America U S A। ਇਹ ਦੋਨੋਂ ਦੇਸ਼ ਸਿੱਧੀ ਜੰਗ ਨਹੀਂ ਕਰ ਰਹੇ ਸਨ, ਪਰ ਇੱਕ ਠੰਡੀ ਜੰਗ ਚੱਲ ਰਹੀ ਸੀ, ਜਿਹਨੂੰ ਕਹਿੰਦੇ ਆ ਕੋਲਡ ਵਾਰ। ਇਸ ਠੰਡੀ ਜੰਗ ਵਿੱਚ ਟੈਕਨੋਲੋਜੀ, ਅਹੰਕਾਰ, ਸਿਆਸਤ ਅਤੇ ਖੁਫੀਆ ਦਬਦਬਾ ਹੀ ਹਥਿਆਰ ਸਨ। ਇਸ ਵਿੱਚ ਇੱਕ ਵਿਸ਼ੇਸ਼ ਮੋੜ ਆਇਆ ਜਦ ਦੋਨੋਂ ਦੇਸ਼ਾਂ ਨੇ ਅੰਤਰਿਕਸ਼ ਵਿੱਚ ਆਪਣੀ ਤਾਕਤ ਦਿਖਾਉਣ ਦੀ ਦੌੜ ਸ਼ੁਰੂ ਕੀਤੀ। ਸਪਟਨਿਕ ਦੀ ਚਮਕ, ਉੱਨੀ ਸੌ ਸਤਵੰਜਾ ਦੇ ਵਿੱਚ। ਸਾਲ ਸੀ ਉੱਨੀ ਸੌ ਸਤਵੰਜਾ। ਸੋਵੀਅਤ ਯੂਨੀਅਨ ਨੇ ਦੁਨੀਆ ਦਾ ਪਹਿਲਾ ਆਰਟੀਫਿਸ਼ੀਅਲ ਸੈਟਲਾਈਟ ਸਪਟਨਿਕ ਇੱਕ ਅੰਤਰਿਕਸ਼ ਵਿੱਚ ਲਾਂਚ ਕੀਤਾ। ਇਹ ਇੱਕ ਧਾਤੂ ਦੀ ਗੇਂਦ ਸੀ ਜੋ ਧਰਤੀ ਦੇ ਗੋਲ ਚੱਕਰ ਲਗਾ ਰਹੀ ਸੀ। ਅਮਰੀਕਾ ਸਦਮੇ ਵਿੱਚ ਆ ਗਿਆ। ਇਹ ਦੱਸਦਾ ਸੀ ਕਿ ਰੂਸ ਰਾਕਟ ਟੈਕਨੋਲੋਜੀ ਵਿੱਚ ਅੱਗੇ ਨਿਕਲ ਗਿਆ। ਸਪਟਨਿਕ ਇੱਕ ਸਿਰਫ ਸੈਟਲਾਈਟ ਨਹੀਂ ਸੀ, ਇਹ ਇੱਕ ਘੰਟੀ ਸੀ ਜੋ ਅਮਰੀਕਾ ਨੂੰ ਜਗਾਉਂਦੀ ਸੀ ਕਿ ਹੁਣ ਉਹ ਪਿੱਛੇ ਨਾ ਰਹੇ। ਲਾਈਕਾ, ਅੰਤਰਿਕਸ਼ ਵਿੱਚ ਪਹਿਲਾ ਜੀਵ। ਇਸ ਤੋਂ ਥੋੜ੍ਹੇ ਸਮੇਂ ਬਾਅਦ ਸਪਟਨਿਕ ਦੋ ਰਾਹੀਂ ਲਾਈਕਾ ਨਾਂ ਦੀ ਕੁੱਤੀ ਨੂੰ ਅੰਤਰਿਕਸ਼ ਵਿੱਚ ਭੇਜਿਆ ਗਿਆ। ਉਹ ਅੰਤਰਿਕਸ਼ ਵਿੱਚ ਜਾਣ ਵਾਲੀ ਪਹਿਲੀ ਜੀਵਤ ਚੀਜ਼ ਸੀ। ਪਰ ਸੱਚਾਈ ਇਹ ਸੀ ਕਿ ਲਾਈਕਾ ਮੁੜ ਨਹੀਂ ਆਈ। ਉਸ ਦੀ ਮੌਤ ਰਾਕਟ ਦੇ ਗਰਮੀ ਕਾਰਨ ਹੋ ਗਈ, ਪਰ ਇਹ ਸੋਵੀਅਤ ਟੈਕਨੋਲੋਜੀ ਦੀ ਅਗਲੀ ਜਿੱਤ ਸੀ। ਨਾਸਾ ਦੀ ਸਥਾਪਨਾ। ਅਮਰੀਕਾ ਨੇ ਇਸ ਸਦਮੇ ਤੋਂ ਬਾਅਦ ਤੁਰੰਤ ਆਪਣੀ space agency NASA, National Aeronautics and Space Administration ਨੂੰ ਉੱਨੀ ਸੌ ਅਠਵੰਜਾ ਵਿੱਚ ਬਣਾਇਆ। ਇਸ ਦਾ ਟੀਚਾ ਸੀ ਯੂ ਐਸ ਐਸ ਆਰ ਨੂੰ ਪਿੱਛੇ ਛੱਡ ਕੇ ਅੰਤਰਿਕਸ਼ 'ਚ ਅੱਗੇ ਨਿਕਲਣਾ। ਨਾਸਾ ਨੇ ਆਪਣੀ ਪਹਿਲੀ ਸੀਰੀਜ਼ ਮਰਕਰੀ ਪ੍ਰੋਜੈਕਟ ਨਾਲ ਹਿਊਮਨਸ ਨੂੰ ਸਪੇਸ ਫਲਾਈਟ ਲਈ ਤਿਆਰ ਕਰਨਾ ਸ਼ੁਰੂ ਕੀਤਾ। ਯੂਰੀ ਗੈਗਾਰਿਨ, ਅੰਤਰਿਕਸ਼ ਦਾ ਪਹਿਲਾ ਇਨਸਾਨ। ਇਹ ਸੀ ਸਭ ਤੋਂ ਵੱਡਾ ਮੋੜ। ਬਾਰਾਂ ਅਪ੍ਰੈਲ ਉੱਨੀ ਸੌ ਇਕਾਹਠ, ਰੂਸ ਨੇ ਯੂਰੀ ਗੈਗਰਿਨ ਨੂੰ ਅੰਤਰਿਕਸ਼ ਵਿੱਚ ਭੇਜਿਆ। ਉਹ ਬਣੇ ਪਹਿਲੇ ਇਨਸਾਨ ਜਿਸ ਨੇ ਧਰਤੀ ਦੇ ਆਲੇ ਦੁਆਲੇ ਚੱਕਰ ਲਾਇਆ। ਰਾਕੇਟ ਸੀ ਵੋਸਟੋਕ ਇੱਕ। ਉਹਦਾ ਦਲੇਰੀ ਭਰਿਆ ਸੁਨੇਹਾ ਸੀ, "ਪੋਏ ਖਾਲੀ, ਚੱਲੀਏ।"
ਯੂ ਐਸ ਏ ਦੀ ਜਵਾਬੀ ਕਾਰਵਾਈ, ਮੂਨ ਲੈਂਡਿੰਗ। ਯੂਰੀ ਗੈਗਰਿਨ ਦੀ ਜਿੱਤ ਤੋਂ ਬਾਅਦ ਅਮਰੀਕਾ ਨੇ ਚੁਣੌਤੀ ਕਬੂਲੀ। ਪ੍ਰੈਜ਼ੀਡੈਂਟ ਜੌਨ ਐਫ ਕੈਨੇਡੀ ਨੇ ਕਿਹਾ, "We choose to go to the moon not because it is easy, but because it is hard." ਫਿਰ ਦੁਬਾਰਾ ਦੱਸਦੇ, ਉਹਨੇ ਕੀ ਕਿਹਾ? "We choose to go to the moon not because it is easy, but because it is hard." NASA ਨੇ ਅਪੋਲੋ ਪ੍ਰੋਗਰਾਮ ਸ਼ੁਰੂ ਕੀਤਾ। ਵੀਹ ਜੁਲਾਈ ਉੱਨੀ ਸੌ ਉਣਾਹਠ, ਨੀਲ ਆਰਮਸਟਰੋਂਗ ਚੰਦ ਤੇ ਪੈਰ ਰੱਖਣ ਵਾਲੇ ਪਹਿਲੇ ਇਨਸਾਨ ਬਣੇ। ਉਹਨਾਂ ਨੇ ਮਸ਼ਹੂਰ ਸ਼ਬਦ "That's one small step for a man, one giant leap for mankind." That's one small step for a man, one giant leap for mankind. Mission Apollo ਗਿਆਰਾਂ। ਐਸਟਰੋਨੌਟਸ ਕਿਹੜੇ ਸੀ? ਨੀਲ ਆਰਮਸਟਰੋਂਗ, ਬੁਜ਼ ਐਲਡਰਿਨ, ਮਾਈਕਲ ਕੋਲਿੰਸ। ਤਕਨੀਕੀ ਕਮਾਲਾਂ ਦੀ ਲੜੀ। ਇਸ ਦੌਰਾਨ ਦੋਵਾਂ ਦੇਸ਼ਾਂ ਨੇ weather satellites, G P S technology, communication satellites, rocket fuels and re-entry technology ਵਿਕਸਿਤ ਕੀਤੀ। ਅਸੀਂ ਜੋ ਤੁਸੀਂ ਗੂਗਲ ਮੈਪਸ ਜਾਂ ਮੋਬਾਈਲ ਸਿਗਨਲਸ ਵਰਤਦੇ ਹੋ, ਉਹ ਇਸ ਸਪੇਸ ਰੇਸ ਦੀ ਹੀ ਦੇਣ ਹੈ। ਟੱਕਰਾਂ ਤੋਂ ਸਹਿਯੋਗ ਤੱਕ। ਉੱਨੀ ਸੌ ਅੱਸੀ ਵਿੱਚ ਸੋਵੀਅਤ ਯੂਨੀਅਨ ਦੀ ਆਰਥਿਕ ਹਾਲਤ ਕਮਜ਼ੋਰ ਹੋਣੀ ਸ਼ੁਰੂ ਹੋ ਗਈ। ਉੱਨੀ ਸੌ ਇਕਾਨਵੇਂ ਵਿੱਚ ਯੂ ਐਸ ਐਸ ਆਰ ਟੁੱਟ ਗਿਆ ਅਤੇ ਇਸ ਨਾਲ ਸਪੇਸ ਰੇਸ ਦਾ ਅੰਤ ਹੋ ਗਿਆ। ਪਰ ਇਹ ਮੁਕਾਬਲਾ ਇਨਸਾਨੀ ਇਤਿਹਾਸ ਦੀ ਸਭ ਤੋਂ ਵੱਡੀ ਪ੍ਰਗਤੀ ਬਣ ਗਿਆ। ਉੱਨੀ ਸੌ ਅਠਾਨਵੇਂ ਤੋਂ ਯੂ ਐਸ ਏ, ਰੂਸ ਅਤੇ ਹੋਰ ਦੇਸ਼ ਇੰਟਰਨੈਸ਼ਨਲ ਸਪੇਸ ਸਟੇਸ਼ਨ 'ਤੇ ਮਿਲ ਕੇ ਕੰਮ ਕਰ ਰਹੇ ਸਨ। ਅੱਜ ਦੀ ਸਪੇਸ ਰੇਸ ਹੁਣ ਸਿਰਫ ਯੂ ਐਸ ਏ ਤੇ ਰੂਸ ਨਹੀਂ, ਚੀਨ, C N S A, moon, Mars missions, Bharat the ISRO, Chandrayaan, Mangalyaan, SpaceX, Elon Musk, private missions, Mars planning, Blue Origin, Jeff Bezos, space tourism. ਅੱਜ ਦੀ ਸਪੇਸ ਰੇਸ ਮੁਕਾਬਲੇ ਤੋਂ ਜ਼ਿਆਦਾ ਸਹਿਯੋਗ ਅਤੇ ਵਿਕਾਸ ਲਈ ਹੈ। ਸਿੱਖਿਆ ਅਤੇ ਨਤੀਜਾ। ਸਪੇਸ ਰੇਸ ਸਾਨੂੰ ਦੱਸਦੀ ਹੈ ਕਿ ਜਦ ਇਨਸਾਨੀ ਦਿਮਾਗ, ਦ੍ਰਿੜ ਨਿਸ਼ਚੇ ਅਤੇ ਤਕਨਾਲੋਜੀ ਇਕੱਠੀ ਹੁੰਦੀ ਹੈ, ਤਾਂ ਅਸੰਭਵ ਕੁਝ ਵੀ ਨਹੀਂ। ਇਹ ਦੌੜ ਸਿਰਫ ਇੱਕ ਸਿਆਸੀ ਟਕਰਾਅ ਨਹੀਂ ਸੀ, ਇਹ ਸੀ ਇਨਸਾਨੀ ਸੰਭਾਵਨਾਵਾਂ ਦੀ ਉਡਾਨ। ਸਬਸਕ੍ਰਾਈਬ ਕਰੋ ਇਹੋ ਜਿਹੀਆਂ ਜਿਹੀਆਂ ਇਤਿਹਾਸਿਕ ਅਤੇ ਵਿਗਿਆਨਿਕ ਕਹਾਣੀਆਂ ਲਈ। Thank you.